ਜੀ ਇਹ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਸਾਡੇ ਇੱਥੇ 10825 ਨੂੰ ਸੁਨੀਲ ਕੁਮਾਰ ਜਿਹੜੇ ਕਿ ਬਰਨਾਲਾ ਦੇ ਵਾਸੀ ਨੇ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਜਾਂਦੀ ਹੈ ਜਦੋਂ ਉਹ ਲੁਧਿਆਣੇ ਗਏ ਹੋਏ ਸੀਗੇ ਤੇ ਜਦੋਂ ਉਹ ਘਰ ਵਾਪਸ ਆਉਂਦੇ ਨੇ ਤੇ ਘਰ ਵਾਪਸ ਆ ਕੇ ਜਦੋਂ ਦੇਖਦੇ ਨੇ ਉਹਨਾਂ ਦਾ ਘਰ ਦਾ ਬਾਹਰਲਾ ਜਿਹੜਾ ਤਾਲਾ ਲੱਗਾ ਹੋਇਆ ਉਹ ਟੁੱਟ ਗਿਆ ਅੰਦਰ ਜਾਂਦੇ ਨੇ ਅੰਦਰ ਅਲਮਾਰੀਆਂ ਖੁੱਲੀਆਂ ਪਈਆਂ ਨੇ ਟੁੱਟੀਆਂ ਪਈਆਂ ਨੇ ਜਿਹੜੇ ਕਿ ਘਰ ਦੇ ਵਿੱਚ ਰੱਖੇ ਹੋਏ 15 ਲੱਖ ਰੁਪਏ ਸੋਨੇ ਚਾਂਦੀ ਦੇ ਜੀਵਰਾਤ ਹੋਰ ਉਹਨਾਂ ਦੇ ਜ਼ਰੂਰੀ ਡਾਕੂਮੈਂਟ ਜਿਹੜੇ ਕਿ ਚੋਰੀ ਹੋ ਚੁੱਕੇ ਸੀਗੇ ਉਸ ਬਾਅਦ ਉਹਨਾਂ ਦੀ ਸਟੇਟਮੈਂਟ ਦੇ ਉੱਤੇ ਐਫ ਆਰ ਨੰਬਰ 369 ਮਿਤੀ 11 8 25 ਨੂੰ ਦਰਜ ਕੀਤੀ ਜਾਂਦੀ ਹੈ ਉਸ ਤੋਂ ਬਾਅਦ ਸਾਡੇ ਸਾਰੇ ਟੀਮਾਂ ਸਾਡੇ ਐਸਐਸਪੀ ਸਾਹਿਬ ਵੱਲੋਂ ਨਿਯੁਕਤ ਕੀਤੀਆਂ ਜਾਂਦੀਆਂ ਨੇ ਜਿਸ ਦੇ ਵਿੱਚ ਸਾਡਾ ਸੀਏ ਸਟਾਫ ਔਰ ਬਾਕੀ ਸਾਰੀਆਂ ਟੀਮਾਂ ਇਸ ਤੇ ਆਪਣਾ ਵਰਕ ਕਰਦੇ ਸ਼ੁਰੂ ਕਰ ਦਿੱਤੀਆਂ ਨੇ ਜਿਸ ਦੌਰਾਨ ਸਾਡੀ ਟੈਕਨੀਕਲ ਟੀਮਾਂ ਤੇ ਸਾਡੀ ਹਿਊਮਨ ਰਿਸੋਰਸਸ ਦੇ ਦੌਰਾਨ ਸਾਨੂੰ ਇਹ ਜਿਹੜੇ ਦੋਸ਼ੀ ਸਿਗੇ ਨਾਮਜਦ ਹੋ ਜਾਂਦੇ ਨੇ ਸੁਖਮੰਦਰ ਸਿੰਘ ਗੁਰਵਿੰਦਰ ਸਿੰਘ ਗੁਰਵਿੰਦਰ ਸਿੰਘ ਹਰਵਿੰਦਰ ਸਿੰਘ ਸੁਖਮਿੰਦਰ ਸਿੰਘ ਜ਼ਿਲ੍ਹਾ ਮੁਕਸਰ ਤੋਂ ਆ ਜਿਹੜੇ ਦੋ ਗੁਰਵਿੰਦਰ ਨੇ ਇਹ ਹੈਗੇ ਨੇ ਕੈਥਲ ਹਰਿਆਣੇ ਤੋਂ ਤੇ ਹਰਵਿੰਦਰ ਸਿੰਘ ਜਿਹੜਾ ਚੌਥਾ ਹੈਗਾ ਇਹ ਵੀ ਹਰਿਆਣੇ ਤੋਂ ਤਿੰਨ ਤਿੰਨੋਂ ਜਿਹੜੇ ਬਾਕੀ ਦੋਸ਼ੀ ਹੈਗੇ ਹਰਿਆਣੇ ਤੋਂ ਇੱਕ ਹੈਗਾ ਪੰਜਾਬ ਤੋਂ ਔਰ ਵੱਡੀ ਗੱਲ ਇਹ ਹੈ ਕਿ ਇਹ ਇਸ ਗੱਲ ਨੂੰ ਅੰਜਾਮ ਦਿੰਦੇ ਸੀ ਜਿਵੇਂ ਕਿਸੇ ਦੇ ਵੀ ਘਰ ਬਾਹਰ ਤਾਲਾ ਲੱਗਾ ਹੁੰਦਾ ਸੀ ਇਹ ਉਸ ਨੂੰ ਟਾਰਗੇਟ ਕਰਦੇ ਸੀ ਔਰ ਦੌਰਾਨ ਤਫਤੀਸ਼ ਜਦੋਂ ਫਿਰ ਇਹਨਾਂ ਨੂੰ 18 9 ਨੂੰ ਸਾਡੀਆਂ ਟੀਮਾਂ ਨੇ ਗ੍ਰਿਫਤਾਰ ਕਰ ਲਿਆ ਸੀ ਆਈ ਟੀਮ ਸਾਡੇ ਇੰਸਪੈਕਟਰ ਬਲਜੀਤ ਜੀ ਨਾਲ ਸਾਡੇ ਉਹਨਾਂ ਦੇ ਹੋਰ ਸਟਾਫ ਉਹਨਾਂ ਵੱਲੋਂ ਇਹਨਾਂ ਦੀਆਂ ਗ੍ਰਿਫਤਾਰੀਆਂ 18 ਨਵੰਬਰ 2025 ਨੂੰ ਪਟਿਆਲੇ ਤੋਂ ਇਹਨਾਂ ਨੂੰ ਫੜਿਆ ਜਾਂਦਾ ਹੈ ਉਸ ਤੋਂ ਬਾਅਦ ਇਹਨਾਂ ਤੋਂ ਰਿਕਵਰੀ ਕੀਤੀ ਜਾਂਦੀ ਹੈ 3,70,000 ਰੁਪਏ ਕਰੰਸੀ ਨੋਟ ਹੈ 484 ਦੇ ਕਰੀਬ ਗ੍ਰਾਮ ਜਿਹੜੀ ਚਾਂਦੀ ਹੈ ਤੇ 33 ਗ੍ਰਾਮ ਯਾਨੀ ਕਿ 32.95 ਹੈਗਾ ਕਰੀਬ ਸੋਨਾ ਹੈਗਾ ਇੱਕ ਵਰਨਾ ਗੱਡੀ ਹੈ ਪੀਬੀ 46d 9999 اور ਇਹਨਾਂ ਕੋ ਹਮੇਸ਼ਾ ਹੀ ਇਹਨਾਂ ਕੋ ਜਿਹੜਾ ਛੋਟੀਆਂ ਸਬਲਾਂ ਪੇਚਕਸ ਵਾਕੀ ਟਾਕੀ ਦੋ ਸੈਟ ਜਾਲੀ ਨੰਬਰ ਪਲੇਟਾਂ ਲਾ ਕੇ ਜਿਹੜੀ ਗੱਡੀ ਦਾ ਅਸਲੇ ਮੌਜੂਦਾ ਤੌਰ ਤੇ ਫੜੀ ਗਈ ਸੀਗੀ ਉਹ dl 5cz 077 ਇਹ ਨੰਬਰ ਲੱਗਾ ਹੋਇਆ ਸੀ ਜਾਲੀ ਨੰਬਰ ਪਲੇਟ ਸੀ ਇਹਨਾਂ ਦੀ ਤੇ ਇਸ ਤੋਂ ਇਲਾਵਾ ਜਿਹੜੀ ਸਭ ਤੋਂ ਵਧੀਆ ਜਿਹੜੀ ਜ਼ਿਕਰਯੋਗ ਗੱਲ ਇੱਥੇ ਮੈਨੂੰ ਦੱਸਣੀ ਪੈਂਦੀ ਪਈ ਹੈ ਤੁਹਾਨੂੰ ਕਿ ਇਹ ਜਿਹੜਾ ਗੁਰਵਿੰਦਰ ਸਿੰਘ ਹੈ ਗੁਰੀ ਇਹ ਕੈਨੇਡਾ ਤੋਂ ਰਿਪੋਰਟ ਹੋਇਆ ਹੈ। ਔਰ ਉੱਥੇ ਵੀ ਇਹਦੇ ਤੇ ਚਾਰ ਮੁਕਦਮੇ ਪਤਾ ਲੱਗਾ ਵੀ ਦਰਜ ਹੋਏ ਹੋਏ ਨੇ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦੀ ਪ੍ਰੋਪਰ। ਇਸੇ ਤਰ੍ਹਾਂ ਜਿਹੜਾ ਦੂਸਰਾ ਪ੍ਰਿੰਸ ਹੈ ਉਹ ਵੀ ਮਲੇਸ਼ੀਆ ਤੋਂ ਵਾਪਸ ਆਇਆ। ਇਹ ਕਿਹਨਾਂ ਚੋ ਪ੍ਰੋਪਰਟੀ ਡੀਲਰਾਂ ਕੰਮ ਕਰ ਰਿਹਾ ਸੀਗਾ। ਸੋ ਇਹ ਸਾਡੇ ਸੀਆਈ ਸਟਾਫ ਦੀ ਬਰਨਾਲੇ ਦੀ ਔਰ ਬਰਨਾਲਾ ਪੁਲਿਸ ਦੀ ਇਹ ਸਾਡੀ ਕਾਫੀ ਵੱਡੀ ਕਾਮਯਾਬੀ ਹੈ ਕਿ ਇਹ ਇਸ ਤਰ੍ਹਾਂ ਦੇ ਜਿਹੜੇ ਕ੍ਰਿਮिनल ਬੈਕਗ੍ਰਾਉਂਡ ਵਾਲੇ ਇਹਨਾਂ ਨੇ ਹੋਰ ਪਤਾ ਨਹੀਂ ਕਿਹੜਾ ਅੰਜਾਮ ਦੇਣਾ ਸੀਗਾ ਤੇ ਇਹ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਹੁਣ ਇਸ ਲਈ ਪੁਲਿਸ ਰਿਮਾਂਡਤੇ ਨੇ ਹੋਰ ਵੀ ਰਿਕਵਰੀਆਂ ਹੋਣ ਦੀ ਸੰਭਾਵਨਾ ਹੈ ਜਿਵੇਂ ਹੋਏਗੀ ਆਪ ਸਾਰਿਆਂ ਨੂੰ ਦੁਆਰਾ ਦੱਸਿਆ ਜਾਊਗਾ ਸਰ ਪਿਸਤਲ ਵੀ ਹੈਗਾ ਜੀ ਕੋਈ ਇਹ ਹਲੇ ਸਾਡੀ ਪੜਤਾਲ ਚੱਲ ਰਹੀ ਹੈ ਹਾਂਜੀ ਸਰ ਪਿਸਤਲ ਵੀ ਹੈਗਾ ਜੀ ਇਹ ਤਾਂ ਸਾਡੀ ਪੜਤਾਲ ਚੱਲ ਰਹੀ ਹੈ ਦੇ ਵਿੱਚ ਤੇ ਇਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੀਆਂ ਰਿਕਵਰੀਆਂ ਆਲਰੇਡੀ ਹੋ ਗਈਆਂ ਸਾਡੇ ਕੋਲ ਜਿਵੇਂ ਕਿ ਪਿਸਤਲ ਤੁਸੀਂ ਕਹਿੰਦੇ ਹੋ ਉਹਦੇ ਵਿੱਚ ਇਹ ਗੁਰਵਿੰਦਰ ਸਿੰਘ ਦੇ ਕੋਲ ਤੇ ਗੁਰਵਿੰਦਰ ਸਿੰਘ ਉਰਫ ਸੁਨੀਲ ਕੋਰ ਹਰਵਿੰਦਰ ਸਿੰਘ ਕੋਲ ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਤਾਂ ਇਹੀ ਸੀਗੀ ਤੇ ਮਮਦੋਤ ਜਿਸਾਰੇ ਪੰਜਾਬ ਦਾ ਤੇ ਮ ਹਰਿਆਣੇ ਦੇ ਕਿੰਨੇ ਆ ਉਸ ਵਿੱਚ ਇਹਨਾਂ ਦੇ ਸਰਪ੍ਰਸਤ ਇਹ ਹੁਣ ਸਾਰੇ ਅਸੀਂ ਕਰ ਰਹੇ ਹਾਂ ਪੜਤਾਲ ਹੁਣ ਇਹਨਾਂ ਦੀ ਜਿਹੜੀ ਹੈ ਸਾਰੀ ਇੰਟਰੋਗੇਸ਼ਨ ਵੀ ਹੋਣੀ ਹੈ ਕਿਉਂਕਿ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ ਤੇ ਹੋਰ ਥਾਰੋ ਲੀਰਾਂ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਹਾਂਜੀ ਇਹ ਸਾਰਾ ਹੁਣ ਪੜਤਾਲ ਦਾ ਸਾਡਾ ਹੈਗਾ ਅਸੀਂ ਸਰੀ ਹਰਿਆਣੇ ਤੋਂ ਬਰਨਾਲੀ ਕਿਸ ਤਰ੍ਹਾਂ ਇਹ ਨਹੀਂ ਹੁੰਦਾ ਇਹ ਸਾਰੀ ਤੁਹਾਨੂੰ ਦੱਸਿਆ ਜੀ ਹੁਣ ਸਾਡੀ ਪੜਤਾਲ ਦਾ ਹਿੱਸਾ ਹੈ ਇਹ ਸਾਰਾ ਕੁਝ ਅਸੀਂ ਸਾਡਾ 10 ਦਿਨਾਂ ਦਾ ਪੋਸਟਰ ਮਾਡ ਹੈ ਇਹਨਾਂ ਚ ਇੱਕ ਸਰਪੰਚ ਲਿਖਿਆ ਜੀ ਸਰਪੰਚ ਕਿਹਾ ਜਾਂਦਾ ਨਹੀਂ ਜਿਹੜਾ ਰੱਖਾਤ ਨੂੰ ਉਹ ਸੁਨੀਲ ਉਰਫੋ ਸਿਲੂ ਸਰਪੰਚ ਇਹਨੂੰ ਵੈਸੇ ਕਿਹਾ ਜਾਂਦਾ ਸਰਪੰਚ ਸਰਪੰਚ ਜਿਵੇਂ ਕਈ ਵਾਰੀ ਕੋਈ ਨਾਮ ਲਾ ਲੈਂਦਾ ਉਸ ਤਰੀਕੇ ਨਾਲ ਲਾਇਆ ਹੋਇਆ ਨਾਮ ਜਿਹੜੇ ਇੰਡੀਅਨ ਇਹਨਾਂ ਦੇ ਤੇ 20 ਪਰਚੇ ਦਰਜ ਹੈ ਬਾਹਰ ਵਾਲੇ ਤੋਂ ਸੁਵਾਏ ਜਿਹੜੇ ਤਿੰਨ ਰਹਿ ਗਏ ਬਾਕੀ ਬਚੇ ਹੋਏ ਉਹਨਾਂ ਦੇ ਕੋਈ ਕ੍ਰਿਮਨਲ ਕਾਰ ਹੈ ਪਹਿਲਾਂ ਹਾਂਜੀ ਜਿਹੜੇ ਚਾਰਾ ਟ੍ਰਿਕਤਾ ਬਾਹਰ ਆਇਆ ਹੋਆ ਉਹਦੇ ਤੇ ਪਰਚੇ ਦਰਜ ਹੈ ਜਿਹੜੇ ਹਾਂਜੀ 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 ਜਿਵੇਂ ਦੋਸ਼ੀ ਸੁਖਮਿੰਦਰ ਸਿੰਘ ਹੈ ਜਿਵੇਂ ਇਹ ਤੇ 9 ਪਰਚੇ ਦਰਜ ਨੇ ਗੁਰਵਿੰਦਰ ਸਿੰਘ ਤੇ ਮੁਕੱਦਮਾ ਨੰਬਰ 7 ਹੈ ਇਹ ਜ਼ਿਲ੍ਹਾ ਸੰਗਰੂਰ ਦੇ ਵਿੱਚ ਹੈ ਇਸੇ ਤਰ੍ਹਾਂ ਗੁਰਵਿੰਦਰ ਸਿੰਘ ਉਰਫ ਸੁਨੀਲ ਤੇ ਪਟਿਆਲੇ ਪਰਚਾ ਦਰਜ ਹੈ ਐਨਡੀ ਦਾ ਇਸੀ ਤਰ੍ਹਾਂ ਹਰਵਿੰਦਰ ਸਿੰਘ ਉਰਫ ਪ੍ਰਿੰਸ ਤੇ ਇੱਕ ਇਹ थाना सदर ਗੋਲਾ ਵਿੱਚ ਦੋ ਪਰਚੇ ਦਰਜ ਹੋਏ ਤੇ ਇੱਕ ਅਸਲਾ ਐਕਟ ਦਾ ਇੱਕ 376 ਦਾ ਇਹ ਕ੍ਰਿਮੀਨਲ ਬੈਕਗ੍ਰਾਉਂਡ ਦਾ ਟੋਟਲ ਰਿਮਾਂਡ ਕਿੰਨੇ ਦਿਨ ਦਾ ਇਹਦਾ 10 ਦਿਨ ਦਾ ਰਿਮਾਂਡ ਹੈ